ਪੰਜਾਬ ਦੇ ਨਾਮੀ ਯੂਟਿਊਬਰ ਯਾਨੀ ਕਿ Jaanmahal ਨੂੰ ਹੁਣ ਜਾਸੂਸੀ ਦੇ ਇਲਜ਼ਾਮਾਂ ਕਰਕੇ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋਤੀ ਮਲਹੋਤਰਾ ਨੂੰ ਵੀ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਸੀ, ਕਿਉਂਕਿ ਭਾਰਤ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਸਨੇ ਵੀ ਪਾਕਿਸਤਾਨ ਨੂੰ ਇਨਫੋਰਮੇਸ਼ਨ ਭਾਰਤ ਬਾਰੇ ਦਿੱਤੀ ਸੀ, ਜਿਸ ਕਰਕੇ ਉਹਨੂੰ ਉੱਥੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ। ਤੇ ਜੋਤੀ ਮਲਹੋਤਰਾ ਨਾਲ ਵੀ Jaanmahal ਦੀ ਦੋਸਤੀ ਦੱਸੀ ਜਾ ਰਹੀ ਹੈ। ਪਾਕਿਸਤਾਨ ਵੀ ਜਥੇ ਨਾਲੇ ਮੱਥਾ ਟੇਕਣ ਪਹੁੰਚਦੇ ਸੀ। ਪਾਕਿਸਤਾਨ ਦੇ ਅਧਿਕਾਰੀ ਦਾਨਿਸ਼ ਨਾਲ ਵੀ ਸੰਪਰਕ ਇਹਨਾਂ ਦੇ ਦੱਸੇ ਜਾ ਰਹੇ ਆ। ਪਿਛਲੇ ਦਿਨੀ ਜਦੋਂ ਜੋਤੀ ਮਲਹੋਤਰਾ ਨੂੰ ਪੁਲਿਸ ਨੇ ਚੱਕਿਆ ਸੀ, ਉਸ ਤੋਂ ਬਾਅਦ Jaanmahal ਨੇ ਆਪਣੇ YouTube channel ਤੋਂ ਕਈ ਵੀਡੀਓ ਡਿਲੀਟ ਕਰ ਦਿੱਤੀਆਂ ਸੀ, ਜਿਸ ਤੋਂ ਬਾਅਦ Jaanmahal ਇਹ ਸ਼ੱਕ ਦੇ ਘੇਰੇ ਵਿੱਚ ਆਉਂਦਾ ਸੀ। ਪਾਕਿਸਤਾਨ ਦੀ ਐਮਬੈਸੀ 'ਚ ਵੀ ਜੋਤੀ ਦੇ ਨਾਲ Jaanmahal ਗਏ ਸੀ ਪਾਰਟੀ ਦੇ ਵਿੱਚ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਚੁੱਕੇ ਹੋਵੋਗੇ। ਇਸ ਦੇ ਨਾਲ ਵੀ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਫੌਜ ਦੇ ਕਈ ਅਧਿਕਾਰੀਆਂ ਦੇ ਬਲੌਗਰਾਂ ਦੇ ਨੰਬਰ ਵੀ ਇਹਨਾਂ ਦੇ ਮੋਬਾਈਲ 'ਚੋਂ ਮਿਲਿਆ ਤੇ ਉਹਨਾਂ ਨਾਲ ਮੁਲਾਕਾਤ ਵੀ ਕਰ ਚੁੱਕਿਆ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਨੇ ਇਹਨਾਂ ਨੂੰ 3 ਦਿਨ ਦੀ ਰਿਮਾਂਡ ਤੇ ਭੇਜਿਆ ਗਿਆ ਹੈ। ਬਾਕੀ YouTube channel ਪੈਸੇ ਤਾਂ ਦਿੰਦਾ ਹੈ, ਪਰ ਕਦੀ ਵਾਰੀ ਆਪਾਂ ਨੂੰ ਫਸਾ ਵੀ ਦਿੰਦਾ। ਐਵੇਂ ਹੀ Jaanmahal ਨਾਲ ਹੋਇਆ, ਜਿੱਥੋਂ ਵੀਡੀਓ ਵੇਖ ਕੇ ਸਾਰਾ ਐਕਸ਼ਨ ਲਿਆ ਗਿਆ ਹੈ। ਕੌਣ ਕੌਣ Jaanmahal ਨੂੰ ਜਾਣਦਾ ਹੈ, ਕਿਵੇਂ ਦਾ ਬੰਦਾ ਹੈ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਧੰਨਵਾਦ।